ਅੱਜ ਗੱਲ ਕਰਦੇ ਹਾਂ Wilma Rudolph ਦੀ, ਜੋ ਦੁਨੀਆ ਲਈ ਇੱਕ ਹਿੰਮਤ ਤੇ ਜਜ਼ਬੇ ਦੀ ਮਿਸਾਲ ਹੈ। ਵੈਲਮਾ ਦਾ ਜਨਮ ਬਹੁਤ ਗਰੀਬ ਘਰ ਵਿੱਚ ਹੋਇਆ ਸੀ। ਵੈਲਮਾ ਨੂੰ ਚਾਰ ਸਾਲ ਦੀ ਉਮਰ ਦੇ ਵਿੱਚ ਨਮੋਨੀਆ ਦੇ ਕਾਰਨ ਪੋਲੀਓ ਹੋ ਗਿਆ ਤੇ ਡਾਕਟਰਸ ਨੇ ਕਿਹਾ ਬਿਨਾਂ ਬ੍ਰੇਸਿਸ ਤੋਂ ਵੈਲਮਾ ਹੁਣ ਚੱਲ ਨਹੀਂ ਪਾਊਗੀ। ਵੈਲਮਾ ਗਰੀਬ ਘਰ 'ਚ ਜ਼ਰੂਰ ਜੰਮੀ ਸੀ, ਪਰ ਉਹਦੇ ਸੁਪਨੇ ਬਹੁਤ ਵੱਡੇ ਸੀ। ਸਭ ਤੋਂ ਪਹਿਲਾਂ ਵੈਲਮਾ ਨੇ ਡਾਕਟਰਸ ਦੀ ਸਲਾਹ ਦੇ ਖਿਲਾਫ ਜਾ ਕੇ ਬ੍ਰੇਸਿਸ ਨੂੰ ਉਤਾਰਤਾ ਤੇ ਹੌਲੀ ਹੌਲੀ ਚੱਲਣਾ ਸ਼ੁਰੂ ਕੀਤਾ। ਜਿਵੇਂ ਜਿਵੇਂ ਟਾਈਮ ਵੱਧਦਾ ਗਿਆ, ਵੈਲਮਾ ਦੀ ਹਾਲਤ 'ਚ ਸੁਧਾਰ ਆਇਆ। ਤੇਰ੍ਹਾਂ ਸਾਲ ਦੀ ਉਮਰ ਵਿੱਚ ਜਾ ਕੇ ਵੈਲਮਾ ਨੇ ਦੋ ਸੌ ਮੀਟਰ ਦੀ ਰੇਸ 'ਚ ਭਾਗ ਲਿਆ। ਵੈਲਮਾ ਇਹ ਰੇਸ ਹਾਰ ਚੁੱਕੀ ਸੀ, ਪਰ ਜਿਸ ਨੇ ਪੋਲੀਓ ਵਰਗੀ ਡਿਸੇਬਿਲਿਟੀ ਨੂੰ ਮਾਤ ਪਾਈ ਹੋਵੇ, ਉਹਦੇ ਲਈ ਇਹ ਹਾਰ ਕੁਛ ਨਹੀਂ ਸੀ। ਅੱਗੇ ਜਾ ਕੇ ਵੈਲਮਾ ਉੱਨੀ ਸੌ ਛਪੰਜਾ ਦੇ ਓਲੰਪਿਕਸ 'ਚ ਸੌ ਮੀਟਰ ਦੀ ਰੇਸ ਦੇ ਵਿੱਚ ਭਾਗ ਲੈਂਦੀ ਹੈ ਅਤੇ ਬ੍ਰੌਂਜ਼ ਮੈਡਲ ਲੈ ਕੇ ਆਉਂਦੀ ਹੈ। ਪਰ ਵੈਲਮਾ ਇੱਥੇ ਰੁਕਣ ਵਾਲੀ ਨਹੀਂ ਸੀ। ਉੱਨੀ ਸੌ ਸੱਠ ਦੇ ਵਿੱਚ ਉਹ ਸੌ ਮੀਟਰ, ਦੋ ਸੌ ਮੀਟਰ ਅਤੇ ਚਾਰ ਸੌ ਮੀਟਰ ਤਿੰਨਾਂ ਦੇ ਵਿੱਚ ਗੋਲਡ ਮੈਡਲ ਲੈ ਕੇ ਆਉਂਦੀ ਹੈ। ਵੈਲਮਾ ਯੂਨਾਈਟਿਡ ਸਟੇਟਸ ਦੀ ਸਭ ਤੋਂ ਪਹਿਲੀ ਵੂਮਨ ਬਣਦੀ ਹੈ ਜੋ ਤਿੰਨ ਲਗਾਤਾਰ ਗੋਲਡ ਮੈਡਲ ਜਿੱਤਦੀ ਹੈ। ਹੁਣ ਵੈਲਮਾ ਦੀ ਸਟੋਰੀ ਤੋਂ ਆਪਾਂ ਨੂੰ ਕੀ ਸਿੱਖਣ ਨੂੰ ਮਿਲਦਾ ਹੈ ਕਿ ਅਪਾਹਿਜ ਸਿਰਫ ਸਰੀਰ ਹੁੰਦੇ ਨੇ, ਜਜ਼ਬੇ ਕਦੇ ਨਹੀਂ।